ਆਹ ਦੇਖ ਸਕਦੇ ਹੋ ਨੌਜਵਾਨਾਂ ਦੇ ਕੰਮ ਜੀ ਤੁਸੀਂ, ਕਿੰਨੀ ਜਾਨ ਆਪਣੀ ਖਤਰੇ 'ਚ ਪਾ ਰਹੇ ਨੇ। ਓ ਭਾਈ ਤੁਰ ਜੋ ਘਰੇ, ਕਿਉਂ ਉਰੇ ਆਪਣੀ ਜਾਨ ਖਤਰੇ 'ਚ ਪਾਈ ਆ? ਰੀਲਾਂ ਜ਼ਿਆਦਾ ਜ਼ਰੂਰੀ ਨੇ? ਗੱਡੀ ਕਿੱਥੇ ਖੜਾਈ ਆ ਤੁਸੀਂ? ਜੇ ਸਲਿੱਪ ਹੋ ਕੇ ਚਲੀ ਗਈ ਅੰਦਰ। ਉਹ ਗੱਡੀ ਤਿਲਕ ਜਾਣੀ ਆ, ਗੱਡੀ ਪਹਿਲੇ ਕਿਨਾਰੇ ਖੜ ਰਹੇ ਨੇ। ਉਹ ਦੇਖੋ ਕੀ ਹਾਲ ਹੈ ਕਿਨਾਰਿਆਂ ਦਾ। ਰੀਲਾਂ ਫੇਰ ਬਣ ਜਾਣਗੀਆਂ, 2 ਮਹੀਨੇ ਰੁਕ ਕੇ ਬਣਾ ਲਿਓ ਰੀਲਾਂ ਜਿਹੜੀਆਂ ਬਣਾਉਣੀਆਂ ਨੇ। ਘਰੇ ਜਾਓ ਆਪਣੇ, ਉਹ ਦੇਖੋ ਕਿਨਾਰਿਆਂ ਦਾ ਕੀ ਹਾਲ ਹੈ ਜਿੱਥੇ ਗੱਡੀ ਖੜਾਈ ਆ ਤੁਸੀਂ। ਤੁਰ ਜਾਓ ਘਰ ਨੂੰ, ਫਿਰ ਮੈਂ ਆ ਕੇ ਮੂੰਹ ਦਿਖਾ ਕੇ ਬਣਾਉਂਗਾ ਇੱਥੇ, ਫੇਰ ਕਹੋਗੇ ਵੀ ਘਰਦਿਆਂ ਨੇ ਗਾਲਾਂ ਕੱਢੀਆਂ। ਔਰ ਪਰਿਵਾਰਾਂ ਦਾ ਵੀ ਨਹੀਂ ਸੋਚਦੇ ਤੁਸੀਂ ਮਾੜਾ ਮੋਟਾ। ਕਿੱਥੇ ਉਹ ਕਿੰਨਾ, ਉਹ ਦਿਖਾਓ ਜ਼ੂਮ ਕਰਕੇ ਕਿਵੇਂ ਕਿਨਾਰੇ ਉੱਤੇ ਖਰੇ ਪਏ ਨੇ। ਮਾੜੀ ਜਿਹੀ ਸਲਿੱਪ ਹੋ ਗਈ ਗੱਡੀ ਵਿੱਚ ਆਪਾਂ ਨਹਿਰ ਦੇ। ਹਜੇ ਉੱਪਰ ਚੜ੍ਹ ਕੇ ਉਹ ਸਾਰੀ ਤਿਲਕਣ ਹੋਈ ਵੀ ਆ, ਉਹ ਜਿਹੜੀ ਕੰਧ ਦੇ ਉੱਪਰ ਚੜ੍ਹੇ ਹੋਏ ਸੀ ਇਹ ਕਿਨਾਰੇ ਤੇ। ਫੇਰ ਫੋਟੋਆਂ ਪੈਂਦੀਆਂ ਨੇ, ਵੀਡੀਓ ਪੈਂਦੀਆਂ ਨੇ ਵੀ ਅਰਦਾਸ ਕਰੋ ਇਹਨਾਂ ਲਈ, ਇਹਨਾਂ ਦੇ ਪਰਿਵਾਰਾਂ ਲਈ। ਹੁਣ ਦੇਖੋ ਵੀ ਕਿੰਨਾ ਖਤਰੇ 'ਚ ਪਾ ਰਹੇ ਨੇ ਇਹ। ਸਤਿ ਸ਼੍ਰੀ ਅਕਾਲ ਦੋਸਤੋ, ਇਸ ਮੌਕੇ ਅਸੀਂ ਉਸ ਨਹਿਰ ਤੇ ਖੜ੍ਹੇ ਹਾਂ ਜੋ ਰੋਪੜ ਤੋਂ ਸ਼ੁਰੂ ਹੋ ਕੇ ਲੁਧਿਆਣੇ ਵਿੱਚ ਦੀ ਲੰਘਦੇ ਹੋਏ ਅੱਗੇ ਬਠਿੰਡੇ ਵੱਲ ਜਾਂਦੀ ਹੈ ਤੇ ਦੂਜੀ ਸਟੇਟ ਦੇ ਵਿੱਚ ਦਾਖਲ ਹੋ ਜਾਂਦੀ ਹੈ। ਤੇ ਦੱਸ ਦਈਏ ਕਿ punjab ਦੇ ਲਈ ਇੱਕ ਹੋਰ ਵੱਡੇ ਖਤਰੇ ਦੀ ਘੰਟੀ ਵੱਜਣ ਜਾ ਰਹੀ ਹੈ ਕਿ ਸ਼ਾਇਦ ਸਰਕਾਰਾਂ ਸੁੱਤੀਆਂ ਪਈਆਂ ਨੇ ਜਾਂ ਫਿਰ ਸਰਕਾਰਾਂ ਅਤੇ ਪ੍ਰਸ਼ਾਸਨ ਇਸ ਗੱਲ ਵੱਲ ਧਿਆਨ ਹੀ ਨਹੀਂ ਦਿੰਦਾ। ਸਾਹਮਣੇ ਤੁਸੀਂ ਦੇਖੋ, ਇਹ ਨਹਿਰ ਤੇ ਪਾੜ ਪੈਣਾ ਸ਼ੁਰੂ ਹੋ ਗਿਆ, ਵੱਡਾ ਪਾੜ ਪੈ ਗਿਆ ਹੈ। ਅੱਜ ਥੋੜ੍ਹਾ ਪਾਣੀ ਦਾ ਪੱਧਰ ਇਸ ਨਹਿਰ ਦੇ ਵਿੱਚ ਘੱਟ ਹੈ, ਪਰ ਲਗਾਤਾਰ ਇਹ ਨਹਿਰ ਪੂਰੀ ਚੱਲ ਰਹੀ ਹੈ। ਇਹ ਪਾੜ ਇੱਥੇ ਪੁਆਤ ਦਾ ਪੁਲ ਹੈ, ਇਸ ਦੇ ਨਜ਼ਦੀਕ ਸਾਹਮਣੇ ਦੇਖ ਸਕਦੇ ਹੋ ਕਿੱਡਾ ਵੱਡਾ ਪਾੜ ਹੈ। ਪਿਛਲੀ ਵਾਰ 2023 ਦੇ ਵਿੱਚ ਜੋ ਹੜ੍ਹ ਆਏ ਸੀ, ਉਹਨਾਂ ਹੜ੍ਹਾਂ ਦੇ ਵਿੱਚ ਲੁਧਿਆਣਾ ਜ਼ਿਲ੍ਹਾ ਜ਼ਿਆਦਾ ਪ੍ਰਭਾਵਿਤ ਹੋਣ ਦਾ ਕਾਰਨ ਇਹ ਨਹਿਰ ਥਾਂ ਥਾਂ ਤੋਂ ਉਦੋਂ ਟੁੱਟ ਗਈ ਸੀ। ਇਹ ਨਹਿਰ ਦੇ ਟੁੱਟਣ ਦੇ ਕਾਰਨ, ਪਾੜ ਪੈਣ ਦੇ ਕਾਰਨ ਕਈ ਥਾਂ ਤੋਂ ਸੜਕ ਵੀ ਧੱਸ ਗਈ ਸੀ, ਜਿਸ ਕਰਕੇ ਵੱਡੇ ਨੁਕਸਾਨ ਹੋਏ ਸਨ। ਕਈ ਪਿੰਡਾਂ ਦੇ ਵਿੱਚ ਪਾਣੀ ਭਰ ਗਿਆ ਸੀ। ਤੇ ਦੱਸ ਦਈਏ ਹੁਣ ਇੱਕ ਵਾਰ ਫਿਰ ਤੋਂ ਖਤਰੇ ਦੀ ਘੰਟੀ ਸਾਹਮਣੇ ਦਿਖਾਈ ਦੇ ਰਹੀ ਹੈ। ਕਿੰਨਾ ਵੱਡਾ ਪਾੜ ਨਹਿਰ ਦੇ ਵਿੱਚ ਪਿਆ ਹੈ। ਤੇ ਇਹੀ ਨਹੀਂ ਕਹਾਂਗੇ ਕਿ ਇਹ ਪਾਣੀ ਦਾ ਪੱਧਰ ਨੀਵਾਂ, ਇਹਦੇ ਕਰਕੇ ਬਚਾਅ ਹੋ ਜਾਵੇਗਾ। ਦੇਖ ਸਕਦੇ ਹੋ ਥੱਲੇ ਤੋਂ ਜਿੱਥੇ ਤੱਕ ਹੁਣ ਪਾਣੀ ਦਾ ਪੱਧਰ ਘੱਟ ਹੈ, ਪਰ ਫਿਰ ਵੀ ਉਹ ਥੱਲੇ ਤੋਂ ਪਾੜ ਸ਼ੁਰੂ ਹੈ। ਇਹ ਜਿਵੇਂ ਹੀ ਥੋੜ੍ਹਾ ਜਿਹਾ ਵੀ ਪਾਣੀ ਵੱਧਦਾ ਹੈ, ਪਾਣੀ ਬਾਹਰ ਜਾਣਾ, ਛੱਲਾਂ ਮਾਰਨਾ ਤੇ ਮਿੱਟੀ ਨੂੰ ਹੋਰ ਖੋਰਨਾ ਸ਼ੁਰੂ ਕਰ ਦੇਵੇਗਾ, ਜਿਸ ਦੇ ਨਾਲ Punjab ਦੇ ਵਿੱਚ ਇੱਕ ਹੋਰ ਵੱਡੀ ਮਾਰ ਪੈਣ ਦੀ ਸੰਭਾਵਨਾ ਹੈ। ਪਰਮਾਤਮਾ ਕਰੇ ਇਹ ਖਤਰਾ ਟਲ ਜਾਵੇ, ਇਹ ਖਤਰਾ ਨਿਕਲ ਜਾਵੇ, ਕਿਉਂਕਿ ਮਾਝਾ ਏਰੀਆ ਜੋ ਵੱਡੀ ਮਾਰ ਇਸ ਵੇਲੇ ਝੱਲ ਰਿਹਾ ਹੈ, ਉਸ ਤੋਂ ਹੀ ਹਾਲੇ punjabi ਤਾਪ ਨਹੀਂ ਆਏ, ਪਰ ਦੂਜੇ ਪਾਸੇ ਇਸ ਨਹਿਰ ਦੇ ਵਿੱਚ ਜੋ ਇਹ ਪਾੜ ਪੈ ਰਿਹਾ ਹੈ, ਇਹ ਲਗਾਤਾਰ ਖਤਰੇ ਦੀ ਘੰਟੀ ਹੈ। ਦੁਬਾਰੇ ਦਿਖਾ ਦਿੰਦੇ ਹਾਂ, ਉਹ ਸਾਹਮਣੇ ਨਹਿਰ ਦੇ ਵਿੱਚ ਪਾੜ ਪੈ ਰਿਹਾ। ਇਹ ਹਾਲੇ ਤੁਹਾਨੂੰ ਇੱਕ ਥਾਂ ਤੇ ਦਿਖਾਇਆ, ਉਧਰਲੀ ਸਾਈਡ ਵੀ ਦਿਖਾ ਦਿਓ, ਕਿੰਨੀ ਥਾਵਾਂ ਤੇ ਇਹ ਨਹਿਰ ਦੇ ਵਿੱਚ ਮਿੱਟੀ ਖੁਰੀ ਹੋਈ ਕਿਨਾਰਿਆਂ ਤੋਂ ਦਿਖਾਈ ਦੇ ਰਹੀ ਹੈ, ਪਰ ਪ੍ਰਸ਼ਾਸਨ ਦੀ ਹਾਲੇ ਕੋਈ ਵੀ ਟੀਮ ਇੱਥੇ ਦਿਖਾਈ ਨਹੀਂ ਦੇ ਰਹੀ, ਜੋ ਕਿ ਇੱਕ ਵੱਡੀ ਖਤਰੇ ਦੀ ਘੰਟੀ ਹੈ। ਪ੍ਰਸ਼ਾਸਨ ਨੂੰ ਇਸ ਗੱਲ ਵੱਲ ਧਿਆਨ ਕਰਨਾ ਚਾਹੀਦਾ ਹੈ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਵੱਡਾ ਖਤਰਾ ਹੈ। ਸਮਰਾਲਾ, ਖੰਨਾ ਏਰੀਆ, ਖਮਾਣੋ, ਖਰੜ, ਇੱਧਰਲੇ ਏਰੀਆ ਦੇ ਵਿੱਚ ਇਹ ਪਾਣੀ ਮਾਰ ਕਰ ਸਕਦਾ ਹੈ, ਜੇਕਰ ਇਸ ਨੂੰ ਸਮਾਂ ਰਹਿੰਦੇ ਹੋਏ ਰਿਪੇਅਰ ਨਾ ਕੀਤਾ ਗਿਆ। ਹਾਲਾਂਕਿ ਪਿਛਲੇ ਸਮੇਂ ਕਿਸਾਨ ਜਥੇਬੰਦੀਆਂ ਵੱਲੋਂ ਇਸ ਨਹਿਰ ਨੂੰ ਪੱਕਾ ਕਰਨ ਕਰਕੇ ਧਰਨੇ ਵੀ ਦਿੱਤੇ ਗਏ ਸਨ, ਪਰ ਉਸ ਵੇਲੇ ਪ੍ਰਸ਼ਾਸਨ ਨੇ ਵਾਅਦਾ ਕੀਤਾ ਸੀ ਕਿ ਸਾਈਡਾਂ ਅਸੀਂ ਪੱਕੀਆਂ ਕਰ ਦੇਵਾਂਗੇ, ਜਿਸ ਕਰਕੇ ਹੜ੍ਹਾਂ ਦੀ ਮਾਰ ਨਾ ਪਵੇ, ਪਰ ਕੰਮ ਜਿਉਂ ਦਾ ਤਿਉਂ ਹੈ, ਕੋਈ ਸਾਈਡ ਪੱਕੀ ਨਹੀਂ ਕੀਤੀ ਗਈ। ਕਿਉਂਕਿ ਅਸੀਂ ਵੀ ਉਸ ਵੇਲੇ ਕਵਰੇਜ ਕੀਤੀ ਸੀ ਤਾਂ ਕਿਸਾਨਾਂ ਦਾ ਇਹੀ ਕਹਿਣਾ ਸੀ ਕਿ ਥੱਲੇ ਤੋਂ ਨਹਿਰ ਪੱਕੀ ਨਾ ਕਰੋ, ਇਸ ਦੇ ਨਾਲ ਸਿੰਚਾਈ ਤੇ ਅਸਰ ਪਵੇਗਾ ਇਲਾਕੇ ਦੇ ਵਿੱਚ ਅਤੇ ਨਹਿਰ ਦੇ ਕੰਢੇ ਤੇ ਜੋ ਦਰਖਤ ਖੜ੍ਹੇ ਨੇ ਇਹ ਸੁੱਕ ਜਾਣਗੇ, ਤੁਸੀਂ ਥੱਲਿਓਂ ਨਹਿਰ ਪੱਕੀ ਨਾ ਕਰਿਓ। ਤਾਂ ਪ੍ਰਸ਼ਾਸਨ ਨੇ ਉਸ ਮੌਕੇ ਵਾਅਦਾ ਕੀਤਾ ਸੀ ਕਿ ਅਸੀਂ ਸਿਰਫ ਸਾਈਡਾਂ ਤੋਂ ਨਹਿਰ ਪੱਕੀ ਕਰਾਂਗੇ ਤਾਂ ਕਿ ਕੋਈ ਅਣਸੁਖਾਵੀਂ ਘਟਨਾ 2023 ਵਾਂਗ ਨਾ ਹੋਵੇ, ਪਰ 2 ਸਾਲ ਤੋਂ ਵੱਧ ਦਾ ਸਮਾਂ ਗੁਜ਼ਰ ਗਿਆ। ਦੇਖ ਸਕਦੇ ਹੋ ਨਹਿਰ ਦੇ ਕਿਨਾਰੇ ਉਸੇ ਤਰ੍ਹਾਂ ਹੀ ਕੱਚੇ ਨੇ। ਤੇ ਇੱਕ ਹੋਰ ਤੁਹਾਨੂੰ ਤਰਾਸਦੀ ਦੱਸ ਦਿੰਦੇ ਹਾਂ, ਪ੍ਰਸ਼ਾਸਨ ਦੀ ਨਲਾਇਕੀ ਕਹਿ ਲਓ, ਉਹ ਦੱਸ ਦਿੰਦੇ ਹਾਂ ਕਿ ਉਸ ਵੇਲੇ ਇਸ ਨਹਿਰ ਨੂੰ ਦੋਵੇਂ ਪਾਸਿਆਂ ਤੋਂ 5-5 ਫੁੱਟ ਚੌੜਾ ਜ਼ਰੂਰ ਕਰ ਦਿੱਤਾ ਗਿਆ, ਜਿਸ ਦੇ ਨਾਲ ਇਸ ਦੇ ਕਿਨਾਰੇ ਹੋਰ ਜ਼ਿਆਦਾ ਕਮਜ਼ੋਰ ਹੋ ਗਏ ਨੇ। ਪਰ ਇਹ ਕਿਨਾਰੇ ਉਸ ਵੇਲੇ 5-5 ਫੁੱਟ ਇਹ ਵਾਅਦੇ ਦੇ ਨਾਲ ਚੌੜੇ ਕੀਤੇ ਗਏ ਸੀ ਕਿ ਜਿੱਥੋਂ ਇਹ ਕਿਨਾਰੇ ਕਮਜ਼ੋਰ ਨੇ ਉੱਥੋਂ ਪੱਕੇ ਕੀਤੇ ਜਾਣਗੇ, ਪਰ ਤੁਸੀਂ ਦੇਖ ਸਕਦੇ ਹੋ ਕੋਈ ਕਿਨਾਰਾ ਪੱਕਾ ਨਹੀਂ ਕੀਤਾ ਗਿਆ। ਜਿੱਥੋਂ ਕਿਨਾਰੇ ਕਮਜ਼ੋਰ ਨੇ ਉੱਥੋਂ ਖੁਰਨੇ ਸ਼ੁਰੂ ਹੋ ਗਏ ਨੇ, ਜੋ ਕਿ ਇੱਕ ਵੱਡੀ ਖਤਰੇ ਦੀ ਘੰਟੀ ਹੈ ਆਲੇ ਦੁਆਲੇ ਵਾਲੇ ਪਿੰਡਾਂ ਦੇ ਲਈ। ਸੋ ਐਸਡੀਐਮ ਸਮਰਾਲਾ ਤੇ ਹੋਰ ਪ੍ਰਸ਼ਾਸਨ ਨੂੰ, ਡੀਸੀ ਲੁਧਿਆਣਾ ਨੂੰ ਬੇਨਤੀ ਕਰਦੇ ਹਾਂ ਕਿ ਜ਼ਰੂਰ ਪਹਿਲ ਦੇ ਆਧਾਰ ਤੇ ਇਸ ਖਤਰੇ ਵੱਲ ਧਿਆਨ ਕੀਤਾ ਜਾਵੇ ਤੇ ਇਸ ਦੀ ਰਿਪੇਅਰ ਕਰਾਈ ਜਾਵੇ, ਕਿਉਂਕਿ ਅੱਜ ਸਵੇਰ ਤੋਂ ਹੀ ਬਹੁਤ ਤੇਜ਼ ਮੀਂਹ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਪੈ ਰਿਹਾ। ਕਈ ਥਾਵਾਂ ਤੇ ਤਾਂ ਮੀਂਹ ਬਹੁਤ ਜ਼ਿਆਦਾ ਤੇਜ਼ ਹੈ ਅਤੇ ਪ੍ਰਸ਼ਾਸਨ ਵੱਲੋਂ ਵੀ ਚੇਤਾਵਨੀ ਦਿੱਤੀ ਗਈ ਹੈ ਕਿ ਆਉਣ ਵਾਲੇ 3 ਦਿਨਾਂ ਦੇ ਵਿੱਚ ਭਾਰੀ ਮੀਂਹ ਪੈ ਸਕਦਾ ਹੈ, ਜੋ ਕਿ ਇੱਕ ਹੋਰ ਵੱਡੀ ਖਤਰੇ ਦੀ ਘੰਟੀ ਹੈ, ਕਿਉਂਕਿ ਐਮਰਜੈਂਸੀ ਨੰਬਰ 112 ਵੀ ਪ੍ਰਸ਼ਾਸਨ ਵੱਲੋਂ ਅਲਰਟ ਕਰ ਦਿੱਤਾ ਗਿਆ, ਇਸ਼ੂ ਕਰ ਦਿੱਤਾ ਗਿਆ ਹੈ ਲੁਧਿਆਣੇ, ਫਤਿਹਗੜ੍ਹ ਸਾਹਿਬ ਅਤੇ ਹੋਰ ਨਾਲ ਲੱਗਦੇ ਜ਼ਿਲ੍ਹਿਆਂ ਦੇ ਲਈ। ਸੋ ਦੋਸਤੋ, ਇਸ ਵੇਲੇ ਦੀ ਖਾਸ ਅਪਡੇਟ ਤੁਹਾਡੇ ਲਈ ਬਹੁਤ ਜ਼ਰੂਰੀ ਅਪਡੇਟ ਹੈ। ਸੋ ਆਪਣਾ ਫਰਜ਼ ਸਮਝਦੇ ਹੋਏ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਜ਼ਰੂਰ ਸ਼ੇਅਰ ਕਰੋ ਤਾਂ ਕਿ ਪ੍ਰਸ਼ਾਸਨ ਤੱਕ, ਸਮਾਜ ਸੇਵੀ ਸੰਸਥਾਵਾਂ ਵੱਲ ਤੇ ਨਾਲੇ ਪਿੰਡਾਂ ਦੇ ਮੋਹਤਬਰ ਬੰਦਿਆਂ ਤੱਕ ਜ਼ਰੂਰ ਇਹ ਵੀਡੀਓ ਪਹੁੰਚੇ ਤੇ ਇਸ ਖਤਰੇ ਵੱਲ ਪ੍ਰਸ਼ਾਸਨ ਦਾ ਧਿਆਨ ਕਰਾਇਆ ਜਾਵੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ, ਕਿਸਾਨ ਜਥੇਬੰਦੀਆਂ ਦੇ ਵੀ ਧਿਆਨ ਦੇ ਵਿੱਚ ਇਹ ਗੱਲ ਲਿਆਂਦੀ ਜਾਵੇ। ਸੋ ਲਗਾਤਾਰ ਤੁਹਾਡੇ ਨਾਲ ਅਪਡੇਟ ਲੈ ਕੇ ਹਾਜ਼ਰ ਹਾਂ। ਇੱਥੇ ਹੀ ਖੜ੍ਹਦੇ ਹੋ ਤੁਸੀਂ?
ਹਾਂਜੀ, ਉਰੇ ਹੁੰਦੇ ਹਾਂ ਜੀ।
ਕੋਈ ਕਿਰਤ ਕਰਦੇ ਹੋ ਜੀ ਇੱਥੇ?
ਇੱਥੇ ਹੀ ਚਾਹ ਦਾ ਕੰਮ ਕਰਦੇ ਹਾਂ।
ਠੀਕ। ਇਹ ਨਹਿਰ ਦੇ ਕੰਢੇ ਤੁਸੀਂ ਦੇਖਿਆ ਖੁਰ ਰਹੇ ਨੇ ਜੀ?
ਹਾਂਜੀ, ਨਹਿਰ ਦੇ ਕੰਢੇ ਖੁਰ ਰਹੇ ਜੀ।
ਇਹ ਪ੍ਰਸ਼ਾਸਨ ਕੋਈ ਆਇਆ ਦੇਖਣ ਵਾਸਤੇ ਜੀ ਇੱਥੇ?
ਨਹੀਂ, ਕੋਈ ਨਹੀਂ ਆਉਂਦਾ ਹੈਗਾ ਜੀ।
ਇਹ 2023 ਦੇ ਵਿੱਚ ਵੀ ਇਹ ਨਹਿਰ ਟੁੱਟੀ ਸੀਗੀ, ਹੈ ਨਾ ਜੀ?
ਉਰੋਂ ਨਹੀਂ ਸੀ ਟੁੱਟੀ, ਪਿੱਛੋਂ ਟੁੱਟੀ ਸੀ।
ਕਦੋਂ ਜੀ? ਨਹੀਂ, 2023 'ਚ ਜਦੋਂ ਹੜ੍ਹ ਆਏ ਨੇ ਉਦੋਂ ਇਹ ਨਹਿਰ ਚਮਕੌਰ ਸਾਹਿਬ ਨੇੜਿਓਂ ਇੱਥੇ ਅੱਗੇ ਵੀ ਗੜੀ ਦੀ ਨਹਿਰ ਕੋਲੋਂ ਵੀ ਦੱਸਿਆ ਗਿਆ ਕਿ ਕਾਫੀ ਥਾਂ ਤੋਂ ਟੁੱਟੀ ਆ, ਉਦੋਂ ਵੀ ਉਹਦੇ ਕਰਕੇ ਕਈ ਪਿੰਡਾਂ ਨੂੰ ਮਾਰ ਪਈ ਸੀ।
ਹਾਂਜੀ, ਜਾਣੀ ਕਿ ਜੇ ਅੱਗੇ ਜਿਹੜਾ ਗੜੀ ਦੇ ਪੁਲ ਤੋਂ ਅੱਗੇ ਆ, ਉੱਥੋਂ ਟੁੱਟ ਗਈ ਸੀ ਕਹਿੰਦੇ।
ਹਾਂਜੀ। ਅੱਛਾ, ਪਿੱਛੇ ਵੀ ਟੁੱਟੀ ਆ ਕਿਤੇ?
ਹਾਂਜੀ, ਪਿੱਛੇ ਵੀ ਜਾਣੀ ਕਿ ਖਸਤਾ ਹੋਈ ਹੋਈ ਆ ਉੱਥੇ, ਕਹਿੰਦਾ ਟੁੱਟਣ ਵਾਲੇ ਹਾਲਾਤ ਬਣੇ ਹੋਏ ਨੇ, ਬੋਰੀਆਂ ਬਾਰੀਆਂ ਲਾ ਕੇ ਕਹਿੰਦਾ ਉਹਨਾਂ ਨੇ।
ਅੱਛਾ ਜੀ।
ਤੇ ਥੱਲੇ ਲਾ ਕੇ ਉਹ।
ਪਿੰਡ ਦੇ ਲੋਕਾਂ ਨੇ ਤਾਂ ਪ੍ਰਸ਼ਾਸਨ ਨੇ ਲਾਈ ਹੈ?
ਹਾਂਜੀ, ਨਾ, ਪ੍ਰਸ਼ਾਸਨ ਨੇ ਕੀਤੇ ਜੀ।
ਅੱਛਾ ਜੀ। ਤੇ ਇੱਥੇ ਨਹੀਂ ਦੇਖਣ ਆਏ ਜੀ?
ਹਾਂਜੀ, ਉਰੇ ਨਹੀਂ ਦੇਖਣ ਆਏ ਹੈਗੇ।
ਇਹ ਧਿਆਨ ਵੀ ਨਹੀਂ ਮਾਰਦੇ ਇਦਾਂ ਵੀ ਜਿਵੇਂ ਨਹਿਰ ਦੇ ਕਿਨਾਰੇ ਕੱਚੇ ਨੇ ਤੇ ਮੌਸਮ ਖਰਾਬ ਆ, ਵੀ ਇੱਕ ਵਾਰ ਮੁਆਇਨਾ ਹੀ ਕਰ ਲਿਆ ਜਾਵੇ?
ਨਹੀਂ, ਕੋਈ ਨਹੀਂ ਆਉਂਦਾ ਹੈਗਾ ਜੀ।
ਅੱਛਾ ਜੀ।
ਹਾਂਜੀ,
ਇਹ ਫਿਰ ਵੱਡਾ ਖਤਰਾ ਬਣਿਆ ਵਾ ਤਾਂ ਜਿਵੇਂ ਕਿਨਾਰਾ ਖਰਿਆ ਪਿਆ ਗਾ ਪੂਰਾ।
ਖਸਤਾ ਤਾਂ ਹੋਈ ਹੋਈ ਹੈ ਨਹਿਰ ਕਈ ਥਾਵਾਂ 'ਤੇ, ਪਰ ਨਹੀਂ ਇਹ ਵੀ ਆਉਂਦੇ ਨਹੀਂ ਹੈਗੇ।
ਅੱਛਾ ਜੀ।
ਹਾਂਜੀ,
ਰੱਬ ਹੀ ਰਾਖਾ ਫਿਰ ਤਾਂ ਜੀ, ਕਿਉਂਕਿ ਪਹਿਲਾਂ ਹੀ punjab ਬਹੁਤ ਵੱਡੇ ਖਤਰੇ ਜਾਂ ਮਾਝੇ ਏਰੀਆ ਤਾਂ ਡੁੱਬੇ ਪਿਆ ਸਾਰਾ ਕਿੰਨਾ।
ਬਸ ਰੱਬ ਹੀ ਰਾਖਾ ਜੀ। ਹਾਂਜੀ ਹਾਂਜੀ, ਇਹ ਵੀ ਹੁਣ ਕਹਿੰਦਾ ਕਈ ਥਾਵਾਂ 'ਤੇ ਹੈ, ਜਾਣੀ ਕਿ ਵੀ ਮਿੱਟੀ ਨਹੀਂ ਪਾਈ ਹੈਗੀ ਇਹਨਾਂ ਨੇ।
ਅੱਛਾ ਜੀ।
ਹਾਂਜੀ, ਪੁਲਾਂ ਦੇ ਲਾਗੇ ਲਾਗੇ ਖਤਰਾ, ਜਿਵੇਂ ਹੁਣ ਪੁਲ ਆ ਉਹ, ਅਤੇ ਪੁਲ ਦੇ ਵੀ ਨੇੜੇ ਨੇੜੇ ਕਹਿੰਦਾ ਜਿਵੇਂ ਮਿੱਟੀ ਖਰੀ ਜਾਂਦੀ ਆ, ਇਹਨਾਂ ਨੂੰ ਲਾਉਣੀ ਚਾਹੀਦੀ ਹੈ, ਲੱਗੀ ਨਹੀਂ ਹੈਗੀ ਮਿੱਟੀ।
ਨਹੀਂ, ਵੈਸੇ ਵੀ ਫਰਜ਼ ਬਣਦਾ ਜੇ ਨਾ ਵੀ ਹੁਣ ਤਾਂ ਬਹੁਤ ਵੱਡਾ ਖਤਰਾ ਖੁਰੀ ਹੋਈ ਆ ਮਿੱਟੀ ਹੈ ਨਾ, ਪਰ ਜੇ ਨਾ ਵੀ ਖਰੀ ਹੋਵੇ ਜਿੱਥੇ, ਉੱਥੇ ਵੀ ਫਰਜ਼ ਬਣਦਾ ਪ੍ਰਸ਼ਾਸਨ ਦਾ ਕਿ ਮੁਆਇਨਾ ਕਰੇ ਵੀ ਜਿਵੇਂ ਮੌਸਮ ਖਰਾਬ ਆ ਵੀ ਕਿਤੇ ਖਰ ਤਾਂ ਨਹੀਂ ਰਹੀ ਮਿੱਟੀ, ਹੈ ਨਾ।
ਹਾਂਜੀ ਹਾਂਜੀ ਹਾਂਜੀ, ਦੇਖਭਾਲ ਤਾਂ ਕਰਨੀ ਚਾਹੀਦੀ ਹੈ, ਜ਼ਰੂਰੀ ਹੈ ਜੀ ਪ੍ਰਸ਼ਾਸਨ ਦੀ। ਹੁਣ ਇਹ ਸਾਰੇ ਇਹ ਜੇ ਕੋਈ ਤਨਖਾਹ ਜਿਵੇਂ ਲੈਂਦੇ ਨੇ, ਇਹਨਾਂ ਦੇ ਫਰਜ਼ ਤਾਂ ਬਣਦਾ ਹੀ ਹੈ ਜੀ ਦੇਖਣ ਦਾ।
ਤਨਖਾਹ ਵੀ ਜੀ ਫਰਜ਼, ਵੈਸੇ ਵੀ ਇਨਸਾਨੀਅਤ ਨਾਤੇ ਵੀ ਫਰਜ਼ ਬਣਦਾ, ਕਈ ਲੋਕਾਂ ਦੀ ਜ਼ਿੰਦਗੀ ਖਤਰੇ 'ਚ ਆ ਸਕਦੀ ਹੈ।
ਹਾਂਜੀ ਹਾਂਜੀ, ਇੱਥੇ ਤਾਂ ਹੁਣ ਚਲੋ ਉੱਚਾ ਹੈ ਥਾਂ, ਕਈ ਥਾਵੇਂ ਇਹੋ ਜਿਹੇ ਥਾਂ ਨੇ ਨੀਮ ਨਿਮਾਣਾ, ਨਹਿਰ ਉੱਚੇ ਥਾਂ ਏ ਅਤੇ ਪਿੰਡ ਹੇਠਲੇ ਪਾਸੇ ਵੱਸਦੇ ਨੇ, ਉੱਥੇ ਜ਼ਿਆਦਾ ਖਤਰਾ ਹੈ।
ਨਹੀਂ, ਜੇ ਖਾਰ ਜਿਵੇਂ ਪਈ ਹੈ ਜੀ, ਇਹ ਪੈਂਦੀ ਹੈ, ਕਿਨਾਰਾ ਟੁੱਟਦਾ, ਫਿਰ ਤਾਂ ਮਾਰ ਕਰੂਗੀ ਉਹ ਪਿੰਡਾਂ ਨੂੰ।
ਫਿਰ ਤਾਂ ਮਾਰ ਕਰ ਸਕਦੀ ਹੈ, ਹਾਂਜੀ।
ਸੋ ਇਸ ਮੌਕੇ ਜੋ ਇਸ ਨਹਿਰ ਦੇ ਕੰਢੇ ਬਾਬਾ ਜੀ ਵੀ ਸਟਾਲ ਲਗਾਉਂਦੇ ਨੇ ਚਾਹ ਦੀ, ਉਹਨਾਂ ਨੇ ਵੀ ਦੱਸਿਆ ਕਿ ਪ੍ਰਸ਼ਾਸਨ ਦਾ ਕੋਈ ਵੀ ਬੰਦਾ ਨਹੀਂ ਇੱਥੇ ਆ ਰਿਹਾ। ਸੋ ਪ੍ਰਸ਼ਾਸਨ ਨੂੰ ਵੀ ਬੇਨਤੀ ਆ ਕਿ ਜ਼ਰੂਰ ਧਿਆਨ ਕੀਤਾ ਜਾਵੇ ਤਾਂ ਕਿ ਕੋਈ ਖਤਰਾ, ਕੋਈ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ। ਸਕਦੇ ਹੋ ਕੁਝ ਨੌਜਵਾਨ ਕਿਵੇਂ ਆਪਣੀ ਜਾਨ ਨੂੰ ਖਤਰੇ ਦੇ ਵਿੱਚ ਪਾਉਂਦੇ ਨੇ। ਇਹ ਨਹਿਰ ਦੇ ਵਿੱਚ ਜੋ ਪਾੜ ਦੀ ਵੀ ਖਬਰ ਤੁਹਾਨੂੰ ਦਿਖਾਈ ਹੈ ਤੇ ਨੌਜਵਾਨ ਕਿਵੇਂ ਕਾਰ ਨਹਿਰ ਦੇ ਅੰਦਰ ਲੈ ਕੇ ਖੜੇ ਨੇ, ਦੇਖ ਲਓ। ਨਹਿਰ ਦੇ ਅੰਦਰ ਕਾਰ ਲੈ ਕੇ ਇੱਥੇ ਰੀਲਾਂ ਬਣਾ ਰਹੇ ਨੇ। ਕਿੰਨੀ ਵੱਡੀ ਇਹ ਖਤਰੇ ਦੀ ਗੱਲ ਹੈ, ਤੁਸੀਂ ਦੇਖ ਸਕਦੇ ਹੋ। ਰੀਲਾਂ ਸ਼ੂਟ ਹੋ ਰਹੀਆਂ ਨੇ, ਨਹਿਰ ਦੇ ਕੰਢੇ ਖੁਰ ਰਹੇ ਨੇ। ਕਿਸੇ ਵੇਲੇ ਵੀ ਕੋਈ ਅਣਸੁਖਾਵੀਂ ਘਟਨਾ ਘਟ ਸਕਦੀ ਹੈ, ਪਰ ਇਹਨਾਂ ਨੌਜਵਾਨਾਂ ਨੂੰ ਰੀਲਾਂ ਬਣਾਉਣ ਦੀ ਲੱਗੀ ਹੈ। punjab ਕਿੰਨੇ ਵੱਡੇ ਖਤਰੇ ਦੇ ਵਿੱਚ ਇਸ ਮੌਕੇ ਹੈ। ਹਰ ਰੋਜ਼ ਅਰਦਾਸਾਂ ਹੋ ਰਹੀਆਂ ਨੇ punjab ਦੀ ਸਲਾਮਤੀ ਦੇ ਲਈ। ਮਾਝਾ ਏਰੀਆ ਕਿੰਨੀ ਵੱਡੀ ਮੁਸੀਬਤ ਦੇ ਵਿੱਚ ਹੈ, ਪਰ ਕੀ ਅਜਿਹੇ ਮੌਕੇ ਤੇ ਵੀ ਇਹ ਰੀਲਾਂ ਬਣਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਫੋਟੋ ਸ਼ੂਟ ਹੋ ਰਹੀ ਹੈ, ਰੀਲਾਂ ਬਣਾ ਰਹੇ ਨੇ ਤੇ ਆਪਣੀ ਜਾਨ ਨੂੰ ਖਤਰੇ ਦੇ ਵਿੱਚ ਪਾ ਕੇ। ਦੱਸ ਦਈਏ ਕਿ ਇਸ ਤੋਂ ਪਹਿਲਾਂ ਇਹ ਕਾਰ ਇੱਥੇ ਖੜੀ ਸੀ ਜਿੱਥੇ ਕਿ ਪੀਲਾ ਕੱਪੜਾ ਤੁਹਾਨੂੰ ਕੁਝ ਪੀਲਾ ਪਿਆ ਦਿਖਾਈ ਦੇ ਰਿਹਾ, ਇਹਦੇ ਨੇੜੇ ਇਹ ਕਾਰ ਖੜੀ ਸੀ। ਆਹ ਦੇਖ ਸਕਦੇ ਹੋ ਨੌਜਵਾਨਾਂ ਦੇ ਕੰਮ ਜੀ ਤੁਸੀਂ, ਕਿੰਨੀ ਜਾਨ ਆਪਣੀ ਖਤਰੇ 'ਚ ਪਾ ਰਹੇ ਨੇ। ਉਹ ਭਾਈ ਤੁਰ ਜੋ ਘਰੇ, ਕਿਉਂ ਉਰੇ ਆਪਣੀ ਜਾਨ ਖਤਰੇ 'ਚ ਪਾਈ ਆ? ਰੀਲਾਂ ਜ਼ਿਆਦਾ ਜ਼ਰੂਰੀ ਨੇ। ਗੱਡੀ ਕਿੱਥੇ ਖੜਾਈ ਆ ਤੁਸੀਂ? ਜੇ ਸਲਿੱਪ ਹੋ ਕੇ ਚਲੀ ਗਈ ਅੰਦਰ। ਉਹ ਗੱਡੀ ਤਿਲਕ ਜਾਣੀ ਆ, ਗੱਡੀ ਪਹਿਲੇ ਕਿਨਾਰੇ ਖੜ ਰਹੇ ਨੇ। ਉਹ ਦੇਖੋ ਕੀ ਹਾਲ ਆ ਕਿਨਾਰਿਆਂ ਦਾ। ਰੀਲਾਂ ਫੇਰ ਬਣ ਜਾਣਗੀਆਂ, 2 ਮਹੀਨੇ ਰੁਕ ਕੇ ਬਣਾ ਲਿਓ ਰੀਲਾਂ ਜਿਹੜੀਆਂ ਬਣਾਉਣੀਆਂ ਨੇ। ਘਰੇ ਜਾਓ ਆਪਣੇ, ਉਹ ਦੇਖੋ ਕਿਨਾਰਿਆਂ ਦਾ ਕੀ ਹਾਲ ਹੈ ਜਿੱਥੇ ਗੱਡੀ ਖੜਾਈ ਆ ਤੁਸੀਂ। ਤੁਰ ਜਾਓ ਘਰ ਨੂੰ, ਫਿਰ ਮੈਂ ਆ ਕੇ ਮੂੰਹ ਦਿਖਾ ਕੇ ਬਣਾਉਂਗਾ ਇੱਥੇ, ਫੇਰ ਕਹੋਗੇ ਵੀ ਘਰਦਿਆਂ ਨੇ ਗਾਲਾਂ ਕੱਢੀਆਂ। ਔਰ ਪਰਿਵਾਰਾਂ ਦਾ ਵੀ ਨਹੀਂ ਸੋਚਦੇ ਤੁਸੀਂ ਮਾੜਾ ਮੋਟਾ। ਕਿੱਥੇ ਉਹ ਕਿੰਨਾ, ਉਹ ਦਿਖਾਓ ਜ਼ੂਮ ਕਰਕੇ ਕਿਵੇਂ ਕਿਨਾਰੇ ਉੱਤੇ ਖਰੇ ਪਏ ਨੇ। ਮਾੜੀ ਜਿਹੀ ਸਲਿੱਪ ਹੋ ਗਈ ਗੱਡੀ ਵਿੱਚ ਆਪਾਂ ਨਹਿਰ ਦੇ। ਹਜੇ ਉੱਪਰ ਚੜ੍ਹ ਕੇ ਉਹ ਸਾਰੀ ਤਿਲਕਣ ਹੋਈ ਵੀ ਆ, ਉਹ ਜਿਹੜੀ ਕੰਧ ਦੇ ਉੱਪਰ ਚੜੇ ਹੋਏ ਸੀ ਇਹ ਕਿਨਾਰੇ ਦੇ। ਫੇਰ ਫੋਟੋਆਂ ਪੈਂਦੀਆਂ ਨੇ, ਵੀਡੀਓ ਪੈਂਦੀਆਂ ਨੇ ਵੀ ਅਰਦਾਸ ਕਰੋ ਇਹਨਾਂ ਲਈ, ਇਹਨਾਂ ਦੇ ਪਰਿਵਾਰਾਂ ਲਈ। ਹੁਣ ਦੇਖੋ ਵੀ ਕਿੰਨਾ ਖਤਰੇ 'ਚ ਪਾ ਰਹੇ ਨੇ। ਸੋ ਲਗਾਤਾਰ ਤੁਹਾਡੇ ਨਾਲ ਅਪਡੇਟ ਲੈ ਕੇ ਹਾਜ਼ਰ ਹਾਂ। ਇਸ ਵੇਲੇ ਸਾਨੂੰ ਦਿਓ ਇਜਾਜ਼ਤ, ਧੰਨਵਾਦ ਜੀ।